ਸਤਿ ਸ਼੍ਰੀ ਅਕਾਲ ਜੀ, Dainik Ujala ਦੇ ਵਿੱਚ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫਿਰ ਤੋਂ ਸਵਾਗਤ। ਹਾਂ ਤੇ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਹੈ ਮੋਟੀਵੇਸ਼ਨਲ ਹੱਬ, ਤੇ ਅੱਜ ਅਸੀਂ ਇੱਕ ਐਸੀ ਪਰਸਨੈਲਿਟੀ ਨੂੰ ਤੁਹਾਡੇ ਨਾਲ ਰੂਬਰੂ ਕਰਾਉਣ ਜਾ ਰਹੇ ਹਾਂ, ਜਿਨ੍ਹਾਂ ਨੂੰ ਦੇਖ ਕੇ, ਉਹਨਾਂ ਨਾਲ ਗੱਲਬਾਤ ਕਰਕੇ ਤੁਹਾਨੂੰ ਬਹੁਤ ਖੁਸ਼ੀ ਮਹਿਸੂਸ ਹੋਏਗੀ। ਔਰ ਉਹਨਾਂ ਦੇ ਬਾਰੇ ਮੈਂ ਜ਼ਿਆਦਾ ਤੁਹਾਨੂੰ ਜਾਣਕਾਰੀ ਨਹੀਂ ਦੇਵਾਂਗਾ, ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਦੇ ਕੋਲੋਂ ਹੀ ਉਹਨਾਂ ਦੀ ਜਿਹੜੀ ਜਾਣਕਾਰੀ ਆ ਉਹਨਾਂ ਬਾਰੇ, ਲਾਈਫ ਬਾਰੇ ਗੱਲਾਂ ਬਾਤਾਂ ਦਾ ਜਿਹੜੀ ਅਸੀਂ ਅੱਜ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਤੇ ਸਭ ਤੋਂ ਪਹਿਲਾਂ ਤੇ ਆਪਣੇ ਨਵਜੋਤ ਮੈਮ ਜੀ, ਸਤਿ ਸ਼੍ਰੀ ਅਕਾਲ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਚੈਨਲ ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਬਹੁਤ ਹੀ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਚਲੋ ਮੈਂ ਪਹਿਲਾਂ ਸ਼ੁਰੂਆਤ ਕਰਦਾ। ਮੈਮ, ਜਦੋਂ ਮੈਂ ਤੁਹਾਡੇ ਆਫਿਸ ਆਇਆ, ਪਹਿਲੀ ਵਾਰੀ ਐਂਟਰ ਹੋਇਆ ਤੇ ਤੁਹਾਡੀ ਜਿਹੜੀ ਨੇਮ ਪਲੇਟ ਆ, ਹਨਾ, ਉੱਥੇ ਲਿਖਿਆ ਸੀ ਨਵਜੋਤ, ਹਨਾ। ਅਸੀਂ ਅਕਸਰ ਜਿੱਥੇ ਵੀ ਜਾਂਦੇ ਹਾਂ, ਹਨਾ, ਤੇ ਹਰ ਕਿਸੇ ਦੇ ਨਾਮ ਦੇ ਪਿੱਛੇ ਕੋਈ ਸੰਧੂ, ਕੋਈ ਗਰੇਵਾਲ, ਕੋਈ ਅਰੋੜਾ, ਕੋਈ ਸ਼ਰਮਾ, ਪਰ ਤੁਹਾਡੀ ਇੰਨੀ ਵਧੀਆ ਪੋਸਟ, ਪ੍ਰਿੰਸੀਪਲ ਖਾਲਸਾ ਕਾਲਜ ਵਿੱਚ ਤੁਸੀਂ ਐਜ ਜੋਬ ਕਰ ਰਹੇ ਹੋ, ਪਰ ਤੁਹਾਡੇ ਨਾਮ ਦੇ ਪਿੱਛੇ, ਕਿਉਂਕਿ ਇੱਥੋਂ ਸ਼ੁਰੂਆਤ ਕਰਦੇ ਹਾਂ ਨਾ, ਨਵਜੋਤ ਨਾਮ ਦੇ ਪਿੱਛੇ ਤੁਸੀਂ ਸਰਨੇਮ ਕਿਉਂ ਨਹੀਂ ਲਗਾਇਆ?
ਸਰ, ਮੈਨੂੰ ਲੱਗਦਾ ਹੈ ਕਿ ਮੈਂ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ, ਮੈਂ ਚਾਹੁੰਦੀ ਹਾਂ ਕਿ ਨਾ ਮੈਂ ਹਿੰਦੂ ਬਣਾਂ, ਨਾ ਮੈਂ ਮੁਸਲਮਾਨ ਬਣਾਂ, ਨਾ ਮੈਂ ਸਿੱਖ ਹੋਵਾਂ, ਮੈਂ ਇੱਕ ਚੰਗੀ ਇਨਸਾਨ ਬਣਾਂ। ਮੇਰੀ ਪਹਿਚਾਨ ਮੇਰੇ ਨਾਂ ਤੋਂ ਹੋਵੇ, ਨਾ ਕਿ ਮੇਰੇ ਪਿੱਛੇ ਲੱਗੇ ਸਰਨੇਮ ਤੋਂ ਹੋਵੇ। ਇਹ ਸ਼ੁਰੂ ਤੋਂ ਮੇਰੀ ਇੱਛਾ ਰਹੀ ਹੈ। ਔਰ ਮੈਂ ਇਹੋ ਜਿਹੇ ਪਰਿਵਾਰ ਦੇ ਵਿੱਚ ਪੈਦਾ ਹੋਈ ਹਾਂ ਜਿੱਥੇ ਹਮੇਸ਼ਾ ਸ਼ੁਰੂ ਤੋਂ ਹੀ ਜਾਤ ਪਾਤ ਦਾ ਵਿਰੋਧ ਹੁੰਦਾ ਰਿਹਾ, ਕਿਉਂਕਿ ਜੇ ਅਸੀਂ ਆਪਣੇ ਆਪ ਨੂੰ ਗੁਰੂ ਦੇ ਸੱਚੇ ਸਿੱਖ ਕਹਾਉਂਦੇ ਹਾਂ ਤੇ ਗੁਰੂ ਦੀ ਦਿੱਤੀ ਸੇਧ ਤੇ ਚੱਲਣ ਦੀ ਵੀ ਲੋੜ ਹੈ। ਔਰ ਅੱਜ ਤੋਂ ਕਿੰਨੇ ਸਾਲ ਪਹਿਲਾਂ ਜਦੋਂ ਗੁਰੂ ਗੋਬਿੰਦ ਸਿੰਘ ਨੇ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀ, ਮੈਂ ਹਮੇਸ਼ਾ ਕਹਿੰਦੀ ਹਾਂ ਕਿ ਉਹ ਲੋਕਤੰਤਰ ਵੱਲ ਪੁੱਟਿਆ ਉਹਨਾਂ ਦਾ ਪਹਿਲਾ ਕਦਮ ਸੀ। ਉਹ ਜਿਹੜੇ ਪੰਜ ਪਿਆਰੇ ਸੀ, ਉਹ ਕੋਈ ਖਾਸ ਜਾਤ ਨਾਲ ਸੰਬੰਧਿਤ ਨਹੀਂ ਸੀਗੇ, ਉਹ ਅਲੱਗ-ਅਲੱਗ ਜਾਤਾਂ ਦੇ ਵਿੱਚੋਂ ਉੱਠੇ ਇਨਸਾਨ ਸੀਗੇ। ਔਰ ਮੈਂ ਵੈਸੇ ਹੀ ਖੰਡਨ ਕਰਦੀ ਹਾਂ ਜਾਤ ਪਾਤ ਦਾ ਸ਼ੁਰੂ ਤੋਂ ਹੀ।
ਯਾਨੀ ਕਿ ਕਹਿ ਸਕਦੇ ਹਾਂ ਕਿ ਤੁਸੀਂ ਜਾਤ ਜਿਹੜੀ ਹੈਗੀ ਆ ਉਹ ਬਾਅਦ ਚ, ਪਹਿਲਾਂ ਇਨਸਾਨ, ਹਨਾ?
ਮੈਂ ਇਨਸਾਨੀਅਤ 'ਚ ਯਕੀਨ ਰੱਖਦੀ ਹਾਂ। ਇਨਸਾਨੀਅਤ ਸਭ ਤੋਂ ਉੱਪਰ ਹੈ ਜੀ, ਜਾਤਾਂ ਪਾਤਾਂ ਤਾਂ ਬਹੁਤ ਛੋਟੀਆਂ ਗੱਲਾਂ। ਔਰ ਜਦੋਂ ਇੱਕ ਬੱਚਾ ਪੈਦਾ ਹੁੰਦਾ, ਉਹਦੇ ਮੱਥੇ ਤੇ ਨਹੀਂ ਲਿਖਿਆ ਕਿ ਉਹ ਜੱਟ ਹੈ ਕਿ ਬ੍ਰਾਹਮਣ ਹੈ ਜਾਂ ਸ਼ੂਦਰ ਹੈ ਜਾਂ ਵੈਸ਼ ਹੈ, ਕਿਹੜੀ ਜਾਤ ਹੈ ਉਹਦੀ, ਕੁਛ ਨਹੀਂ ਲਿਖਿਆ। ਅਸੀਂ ਮਨੁੱਖ ਨੇ ਬਣਾਈਆਂ ਹੋਈਆਂ ਜਾਤਾਂ।
ਜਿਵੇਂ ਕਿ ਮੈਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਮੈਮ ਉਹਨਾਂ ਦੀ ਜਿਹੜੀ ਇੰਟਰੋਡਕਸ਼ਨ ਆ ਮੈਮ ਆਪ ਖੁਦ ਦੇਣਗੇ, ਉਹਨਾਂ ਨੇ ਸਾਰਾ ਐਕਸਪਲੇਨ ਕਰ ਦਿੱਤਾ ਕਿ ਯਾਨੀ ਕਿ ਅੱਜ ਦੀ ਜਿਹੜੀ ਇੰਟਰਵਿਊ ਨਾ ਸਾਡੀ ਬਹੁਤ ਖਾਸ ਇੰਟਰਵਿਊ ਹੋਣ ਵਾਲੀ ਆ, ਇੱਕ ਸਪੈਸ਼ਲ ਇੰਟਰਵਿਊ ਆ, ਤੇ ਇਹਨਾਂ ਨੇ ਸਾਫ਼ ਕਲੀਅਰ ਕਰਤਾ ਕਿ ਇਨਸਾਨੀਅਤ ਜਿੰਦਾਬਾਦ, ਇਨਸਾਨੀਅਤ ਸਭ ਤੋਂ ਪਹਿਲਾਂ। ਤੇ ਮੈਮ, ਤੁਹਾਡਾ ਬਾਰੇ ਅਸੀਂ ਬਹੁਤ ਸੁਣਿਆ ਕਿ ਤੁਸੀਂ ਸੋਸ਼ਲ ਵਰਕ ਵੀ ਕਰ ਰਹੇ ਹੋ ਨਾਲ, ਉਹਦੇ ਬਾਰੇ ਦੱਸੋ ਵੀ ਜਿਹੜੀ ਸੋਸ਼ਲ ਵਰਕ ਦੀ ਤੁਹਾਡੇ ਸਮਾਜ ਸੇਵਾ ਦੀ ਭਾਵਨਾ ਕਿਵੇਂ ਪੈਦਾ ਹੋਈ?
ਦੇਖੋ, ਕੋਈ ਮੈਂ ਬਹੁਤ ਵੱਡੀ ਸਮਾਜ ਸੇਵਕਾ ਤਾਂ ਨਹੀਂ ਹਾਂ ਸਰ। ਮੈਂ ਬੜੇ ਆਰਾਮ ਦੀ ਜ਼ਿੰਦਗੀ ਕੱਟ ਰਹੀ ਸੀ। ਮੈਂ ਪ੍ਰੋਫੈਸਰ ਸੀ ਕੰਨਿਆ ਮਹਾਵਿਦਿਆਲਾ ਜਲੰਧਰ ਦੇ ਵਿੱਚ।
ਅੱਛਾ, ਇਹ
ਤਿੰਨ ਪੀਰੀਅਡ ਮੈਂ ਪੜ੍ਹਾਉਂਦੀ ਸੀ ਤੇ ਮੈਂ ਆਰਾਮ ਨਾਲ ਘਰ ਨੂੰ ਚਲੀ ਜਾਂਦੀ ਸੀ। ਪਰ ਮੇਰੇ ਅੰਦਰ ਇੱਕ ਜਜ਼ਬਾ ਸੀ ਕਿ ਕੁਝ ਕਰਨਾ ਹੈ ਸੁਸਾਇਟੀ ਲਈ, ਔਰ ਸਭ ਤੋਂ ਵੱਧ ਮੇਰੇ ਮਨ 'ਚ ਇਹ ਗੱਲ ਆਉਂਦੀ ਸੀ ਕਿ ਵੱਧ ਤੋਂ ਵੱਧ, ਐਜ਼ ਅ ਟੀਚਰ ਵੀ ਮੇਰੀ ਕੋਸ਼ਿਸ਼ ਹੁੰਦੀ ਸੀ ਕਿ ਵੱਧ ਤੋਂ ਵੱਧ ਧੀਆਂ ਜਿਹੜੀਆਂ ਆ, ਉਹਨਾਂ ਨੂੰ ਪੜ੍ਹਾਇਆ ਜਾਏ। ਪਰ ਉੱਥੇ ਵੀ ਰਹਿੰਦਿਆਂ ਜਦੋਂ ਕਦੀ ਕਿਸੇ ਬੱਚੇ ਨੂੰ ਕੋਈ ਮੁਸ਼ਕਲ ਆਉਂਦੀ ਸੀ, ਮੈਂ ਜਦੋਂ ਕਲਾਸ 'ਚ ਪਹਿਲੇ ਦਿਨ ਜਾਂਦੀ ਸੀ ਤੇ ਮੈਂ ਇਹ ਕਹਿੰਦੀ ਸੀ ਕਿ ਕਿਸੇ ਵੀ ਬੱਚੇ ਨੂੰ ਕੋਈ ਪ੍ਰੋਬਲਮ ਹੈ, ਕੋਈ ਕਿਤਾਬ ਨਹੀਂ ਲੈ ਸਕਦਾ ਜਾਂ ਕਿਸੇ ਤਰ੍ਹਾਂ ਦੀ ਹੋਰ ਕੋਈ ਪ੍ਰੋਬਲਮ ਹੈ, ਤੇ ਬੇਟਾ ਮੈਨੂੰ ਕਲਾਸ ਤੋਂ ਬਾਹਰ ਆ ਕੇ ਮਿਲ ਲੈਣਾ, ਇਕੱਲੇ ਆ ਕੇ ਮਿਲ ਲੈਣਾ। ਔਰ ਬਹੁਤ ਘੱਟ ਬੱਚੇ ਜਿਹੜੇ ਆ ਉਹ ਮੇਰੇ ਕੋਲ ਆਉਂਦੇ ਸੀ। ਕਿਸੇ ਨੂੰ ਮੈਂ, ਚਲੋ ਮੈਂ ਐਵੇਂ ਕੋਈ ਗੱਲ ਨਹੀਂ ਕਰਦੀ ਵਧਾ ਚੜ੍ਹਾ ਕੇ, ਕੋਈ ਥੋੜ੍ਹਾ ਬਹੁਤਾ ਕਿਸੇ ਦੀ ਕਿਤਾਬ ਲੈ ਤੀ ਕਿਸੇ ਬੱਚੇ ਨੂੰ, ਥੋੜ੍ਹਾ ਬਹੁਤਾ ਆਪਣੀ ਦਸਵੰਧ ਟਾਈਪ ਜਦੋਂ ਕੱਢਤਾ ਤਾਂ ਤਸੱਲੀ ਜਿਹੀ ਹੁੰਦੀ ਸੀ ਮਨ ਨੂੰ। ਔਰ ਮੈਨੂੰ ਲੱਗਿਆ ਐਜ਼ ਅ ਟੀਚਰ ਮੇਰਾ ਜਿਹੜਾ ਸੁਪਨਾ ਉਹ ਪੂਰਾ ਨਹੀਂ ਹੋ ਸਕਦਾ। ਜੇ ਮੈਂ ਪ੍ਰਿੰਸੀਪਲ ਹੋਵਾਂ ਤੇ ਵੱਧ ਲੋਕਾਂ ਨਾਲ ਜੁੜ ਸਕਦੀ ਹਾਂ ਔਰ ਵੱਧ ਲੋਕ ਮੇਰੇ ਨਾਲ ਜੁੜ ਸਕਦੇ ਆ। ਔਰ ਮੈਂ ਸੱਚੀ ਦੱਸਾਂ ਸਰ, ਮੈਂ ਕੁਛ ਨਹੀਂ ਕਰ ਰਹੀ, ਮੇਰੇ ਨਾਲ ਜੁੜੇ ਹੋਏ ਲੋਕ ਕਰ ਰਹੇ ਆ, ਜਿਹੜੇ ਮੇਰੇ ਤੇ ਇੰਨਾ ਵਿਸ਼ਵਾਸ ਕਰਦੇ ਆ ਕਿ ਲੱਖਾਂ ਰੁਪਈਆ ਮੈਨੂੰ ਦੇ ਦਿੰਦੇ ਆ ਕਿ ਤੂੰ ਜਿੱਥੇ ਮਰਜ਼ੀ ਖਰਚ, ਜਦ ਕਿ ਬੜਾ ਟਰਾਂਸਪੇਰੈਂਟ ਹੈ। ਮੈਨੂੰ ਉਹ ਕਹਿ ਦਿੰਦੇ ਕਿ ਤੇਰੇ ਅਕਾਊਂਟ 'ਚ ਅਸੀਂ ਪਾਵਾਂਗੇ। ਨਹੀਂ, ਮੈਂ ਕਹਿੰਦੀ ਹਾਂ ਹਮੇਸ਼ਾ ਕਾਲਜ ਦੇ ਅਕਾਊਂਟ 'ਚ ਆਉਣਗੇ ਪੈਸੇ, ਬੱਚਿਆਂ ਨੂੰ ਦਿੱਤੇ ਜਾਣਗੇ। ਤੁਹਾਡੇ ਕੋਲ ਬੱਚਿਆਂ ਦੇ ਫੋਨ ਨੰਬਰ ਹੋਣਗੇ, ਤੁਸੀਂ ਉਹਨਾਂ ਬੱਚਿਆਂ ਨੂੰ ਫੋਨ ਕਰਕੇ ਤਸੱਲੀ ਕਰੋ ਆਪਣੀ। ਔਰ ਮੈਨੂੰ ਪਿੱਛੇ ਇਹਨਾਂ ਨੇ ਕਲਪਨਾ ਚਾਵਲਾ ਅਵਾਰਡ ਵੀ ਦਿੱਤਾ ਸੀ। ਔਰ ਮੈਂ ਉਹ ਅਵਾਰਡ ਵੀ ਜਿਹੜਾ ਹੈ ਮੇਰਾ ਨਹੀਂ ਹੈ ਉਹ, ਮੈਂ ਸੱਚੀ ਕਹਾਂ, ਉਹ ਸਾਰੇ ਜਿਹੜੇ ਮੇਰੀਆਂ ਬਾਹਾਂ ਬਣ ਕੇ ਮੇਰੇ ਨਾਲ ਜੁੜੇ ਹੋਏ ਲੋਕ ਹੈ, ਉਹਨਾਂ ਦਾ ਅਵਾਰਡ ਹੈ। ਮੈਂ ਕੁਛ ਨਹੀਂ ਕਰ ਰਹੀ, ਮੇਰੇ ਨਾਲ ਜੁੜੀਆਂ ਹੋਈਆਂ ਹਸਤੀਆਂ, ਬੜੇ ਲੋਕ ਨੇ ਜੀ। ਸੁੱਖੀ ਬਾਠ ਹੋਰੀਂ ਬੈਠੇ ਨੇ ਕੈਨੇਡਾ 'ਚ, ਇੱਕ ਫੋਨ ਕਰੋ।
ਉਹ ਵੀ ਮੇਰੇ ਕੋਲ ਸਟੂਡੈਂਟ ਲਈ ਬਹੁਤ ਜ਼ਿਆਦਾ
20 ਬੱਚਿਆਂ ਦੀ ਫੀਸ 1 ਮਿੰਟ 'ਚ ਆ ਜਾਂਦੀ ਹੈ। ਔਰ ਹੋਰ ਬਹੁਤ ਸਾਰੇ ਲੋਕ, ਮੈਂ ਥੋੜ੍ਹਾ ਬਹੁਤਾ ਲਿਖਦੀ ਵੀ ਹਾਂ, ਮੇਰੇ ਆਰਟੀਕਲਸ ਪੜ੍ਹ ਕੇ ਮੇਰਾ ਫੋਨ ਨੰਬਰ ਹੁੰਦਾ, ਉੱਥੋਂ ਲੋਕ ਮੇਰੇ ਨਾਲ ਜੁੜਦੇ ਆ। ਔਰ ਮੈਂ ਬੜੀ ਹੈਰਾਨ ਹੁੰਦੀ ਹਾਂ ਜਦੋਂ ਕਹਿੰਦੇ ਕਿ ਦੱਸੋ, ਕੋਈ ਮਦਦ ਦੱਸੋ।
ਮੈਡਮ, ਤੁਹਾਡੀ ਸਟੱਡੀ ਕਾਹਦੇ ਵਿੱਚ ਹੈਗੀ ਵੈਸੇ?
ਮੇਰਾ ਤਾਂ ਜੀ ਮੈਂ ਐਮਫਿਲ ਕੀਤੀ ਹੋਈ ਹੈ, PhD ਕੀਤੀ ਹੋਈ ਹੈ। ਅੱਛਾ। ਔਰ ਮੇਰਾ ਸਬਜੈਕਟ ਪੰਜਾਬੀ ਸੀਗਾ। ਅੱਛਾ। ਔਰ ਨਕਸਲਾਈਟ ਮੂਵਮੈਂਟ ਤੇ ਮੇਰਾ ਕੰਮ ਹੈਗਾ ਸਾਰਾ।
ਸ਼ੁਰੂ ਤੋਂ ਸੋਚਿਆ ਸੀ ਕਿ ਤੁਸੀਂ ਟੀਚਰ ਲਾਈਨ ਦੇ ਵਿੱਚ ਹੀ?
ਹਾਂ, ਉਹ ਟੀਚਰ ਬਣਨ ਦਾ ਤਾਂ ਮੈਂ ਜਦੋਂ, ਮੈਨੂੰ ਲੱਗਦਾ ਕਿ ਜਦੋਂ ਦੀ ਹੋਸ਼ ਸੰਭਾਲੀ ਹੈ ਨਾ, ਮੈਂ ਆਪਣੀ ਮਾਂ ਦੀਆਂ ਚੁੰਨੀਆਂ ਦੀ ਸਾੜੀ ਬੰਨ੍ਹ ਕੇ ਤੇ ਟੀਚਰ ਬਣਨ ਦੇ ਡਰਾਮੇ ਕਰਦੀ ਹੁੰਦੀ ਸੀਗੀ। ਟੀਚਰ ਬਣਨਾ, ਮੈਨੂੰ ਲੱਗਦਾ ਹੁੰਦਾ ਕਿ ਟੀਚਰ ਬਣਨਾ ਆਪਣੇ ਆਪ 'ਚ ਇੰਨਾ ਖੂਬਸੂਰਤ ਅਹਿਸਾਸ ਹੈ ਨਾ, ਜਿਹਦੇ ਤੋਂ ਲੱਖਾਂ ਜਨਮ ਕੁਰਬਾਨ ਕੀਤੇ ਜਾ ਸਕਦੇ ਆ। ਔਰ ਕਦੀ ਨਿਰਾਸ਼ਾ ਨਹੀਂ ਹੁੰਦੀ ਤੁਹਾਨੂੰ ਟੀਚਰ ਬਣ ਕੇ। ਕਈ ਪ੍ਰੋਫੈਸ਼ਨ 'ਚ ਲੋਕ ਕਹਿੰਦੇ, ਤੁਸੀਂ ਆਪ ਵੀ ਦੇਖਿਆ ਹੋਣਾ ਕਿ ਅਸੀਂ ਬੜਾ ਪਛਤਾ ਰਹੇ ਹਾਂ ਇਸ ਪ੍ਰੋਫੈਸ਼ਨ 'ਚ ਜਾ ਕੇ। ਟੀਚਿੰਗ ਬੈਸਟ ਪ੍ਰੋਫੈਸ਼ਨ ਹੈ। ਔਰ ਜਿੰਨੀ ਸੇਵਾ, ਜਿੰਨਾ ਲੋਕ, ਕਿਤਾਬਾਂ ਤਾਂ ਸਾਰੇ ਟੀਚਰ ਹੀ ਪੜ੍ਹਾ ਲੈਂਦੇ ਆ, ਸਾਰੇ ਹੀ ਪੜ੍ਹਾ ਲੈਂਦੇ, ਘਰ 'ਚ ਵੀ ਬੱਚੇ ਪੜ੍ਹ ਲੈਂਦੇ। ਜਿਹੜਾ ਬੱਚਿਆਂ ਨੂੰ ਸਿਖਾਉਣਾ ਹੈ ਨਾ, ਉਹਨਾਂ ਨੂੰ ਨੈਤਿਕ ਕਦਰਾਂ ਕੀਮਤਾਂ ਸਿਖਾਉਣੀਆਂ, ਉਹਨਾਂ ਨੂੰ ਬੇਇਨਸਾਫੀ ਦੇ ਖਿਲਾਫ ਲੜਨਾ ਸਿਖਾਉਣਾ ਹੈ। ਬਸ ਮੈਨੂੰ ਲੱਗਦਾ ਸੀਗਾ ਕਿ ਉਹ ਮੇਰਾ ਫਰਜ਼ ਹੈ ਔਰ ਮੈਂ ਐਜ਼ ਅ ਟੀਚਰ ਆਪਣਾ ਫਰਜ਼ ਬਾਖੂਬੀ ਨਿਭਾਇਆ ਹੈ।
ਪ੍ਰੋਫੈਸ਼ਨ ਦੀ ਗੱਲ ਦੇਖੀ ਜਾਵੇ ਤਾਂ ਜ਼ਿਆਦਾਤਰ ਜਿਹੜੀ ਟੀਚਰ ਲਾਈਨ ਦੇ ਵਿੱਚ ਰਿਸਪੈਕਟ ਵੀ ਬਹੁਤ ਜ਼ਿਆਦਾ ਹੈ।
ਬਿਲਕੁਲ।
ਹਰ ਕੋਈ ਜਦੋਂ ਆਂਦਾ, ਕਲਾਸ ਦੇ ਵਿੱਚ ਆਂਦਾ ਜਾਂ ਤੁਹਾਡੇ ਆਫਿਸ 'ਚ, ਹਰ ਇੱਕ ਨੇ ਭੈਣ ਜੀ, ਮੈਮ ਜੀ, ਔਰ ਸਹੀ ਸੋਚ ਲੈ ਕੇ ਤੁਹਾਡੀ ਰਿਸਪੈਕਟ ਕਰਨੀ ਆ। ਇਹ ਤੇ ਅਕਸਰ ਕਹਿੰਦੇ ਕਿ ਜਿਹੜੇ ਸਟੂਡੈਂਟ ਤੁਹਾਡੇ ਕੋਲ ਪੜ੍ਹ ਕੇ ਜਾਂਦੇ ਆ, ਕੋਈ IPS ਬਣ ਜਾਂਦਾ ਹੈ, ਵੱਡੇ ਅਹੁਦਿਆਂ ਤੇ ਚਲੇ ਜਾਂਦੇ ਆ ਨਾ।
ਵੱਡੇ ਅਹੁਦਿਆਂ ਤੇ।
ਇੱਕ ਵਧੀਆ ਪ੍ਰੋਫੈਸ਼ਨ ਤੁਹਾਡਾ। ਤੇ ਜਿਵੇਂ ਮੈਂ ਗੱਲ ਪਹਿਲਾਂ ਵੀ ਕੀਤੀ ਕਿ ਕੋਈ ਵੀ ਚੀਜ਼ ਆ, ਜ਼ਿਆਦਾਤਰ ਨਾ ਜਾਂ ਤਾਂ ਸਾਨੂੰ ਸਮਾਜ ਵਿੱਚੋਂ ਕੁਝ ਚੀਜ਼ਾਂ ਮਿਲਦੀਆਂ, ਤੇ ਜਿਹੜੀ ਤੁਹਾਡੀ ਜਿਹੜੀ ਸਮਾਜ ਸੇਵਾ ਦੀ ਜਿਹੜੀ ਹੈਗੀ ਆ, ਪਰਿਵਾਰ ਤੋਂ ਤੁਹਾਨੂੰ ਮਿਲੀ ਜਾਂ ਕਿਵੇਂ? ਕਿਉਂਕਿ ਬਲੱਡ ਵਿੱਚ ਕੁਝ ਚੀਜ਼ਾਂ ਹੁੰਦੀਆਂ।
ਅਸ਼ੋਕ ਜੀ, ਮੇਰੇ ਮਾਂ-ਬਾਪ ਦੋਨੇ ਪੜ੍ਹੇ ਲਿਖੇ ਸੀ। ਮੇਰੇ ਫਾਦਰ ਲੈਕਚਰਰ ਸੀ, ਮੇਰੇ ਮਦਰ ਹੈਡਮਿਸਟਰਸ ਸੀਗੇ। ਔਰ ਇਹੀ ਕਾਰਨ ਹੈ ਕਿ ਇੱਕ ਪੜ੍ਹੇ ਲਿਖੇ ਪਰਿਵਾਰ ਦੀ ਧੀ ਹੋਣ ਕਰਕੇ, ਔਰ ਪੜ੍ਹੇ ਲਿਖੇ ਪਰਿਵਾਰ ਤਾਂ ਬਹੁਤ ਦੇ ਹੋਣਗੇ, ਮੇਰੇ ਪੇਰੈਂਟਸ ਬਹੁਤ ਵੱਡੇ ਸਮਾਜ ਸੇਵੀ ਵੀ ਸੀਗੇ। ਮੇਰੇ ਫਾਦਰ ਬਹੁਤ ਕੰਮ ਕੀਤਾ ਉਹਨਾਂ ਨੇ, ਯੂਨੀਅਨਸ 'ਚ ਵੀ ਕੰਮ ਕੀਤਾ ਔਰ ਲੋਕਾਈ ਲਈ ਵੀ ਕੰਮ ਕੀਤਾ। ਔਰ ਉਹਨਾਂ ਦਾ ਇੱਕੋ ਹੀ ਸੁਪਨਾ ਸੀਗਾ ਕਿ ਇੱਕ ਬੰਦੇ ਕੋਲ 10 ਰੋਟੀਆਂ ਹੋਣ ਤੋਂ ਪਹਿਲਾਂ ਹਰ ਬੰਦੇ ਕੋਲ ਇੱਕ ਰੋਟੀ ਜ਼ਰੂਰ ਹੋਵੇ। ਔਰ ਉਹੀ ਸਾਨੂੰ ਬਚਪਨ ਤੋਂ ਮਿਲਿਆ ਸਿਧਾਂਤ। ਸਾਡੇ ਘਰਾਂ 'ਚ ਸਫਾਈ ਕਰਨ ਵਾਲੀ ਔਰਤ ਜਿਹੜੀ ਹੈ, ਉਹ ਵੀ ਸਾਡੇ ਨਾਲ ਬਰਾਬਰ ਕੁਰਸੀ ਤੇ ਬਹਿ ਕੇ ਰੋਟੀ ਖਾਂਦੀ ਸੀ।
ਕਿਆ ਬਾਤ ਹੈ।
ਜਿਹੜੀ ਕੂੜਾ ਚੱਕਣ ਆਉਂਦੀ ਸੀ ਸਾਡਾ, ਉਹਨੂੰ ਵੀ ਅਸੀਂ ਹੱਥ ਧੁਆ ਕੇ ਸਾਬਣ ਨਾਲ ਆਪਣੇ ਨਾਲ ਚਾਹ ਪਿਲਾਈ ਦੀ ਸੀ, ਆਪਣੇ ਨਾਲ ਇੱਕੋ ਭਾਂਡਿਆਂ 'ਚ ਅਸੀਂ ਰੋਟੀ ਖਾਂਦੇ ਰਹੇ ਬਚਪਨ ਤੋਂ। ਔਰ ਇਹ ਸੋਚ ਮੈਨੂੰ ਆਪਣੇ ਮਾਂ-ਬਾਪ ਤੋਂ ਮਿਲੀ ਹੈ ਔਰ ਆਪਣੇ ਗੁਰੂਆਂ ਤੋਂ ਮਿਲੀ ਹੈ। ਔਰ ਜਿਹੜਾ ਇਹ ਤੁਸੀਂ ਕਹਿ ਰਹੇ ਹੋ ਨਾ ਕਿ ਬੇਇਨਸਾਫੀ ਦੇ ਖਿਲਾਫ, ਮੈਂ ਤੁਹਾਨੂੰ ਦੱਸਿਆ ਕਿ ਜਿੱਥੇ ਕਿਤੇ ਵੀ ਗਲਤ ਹੁੰਦਾ ਹੈ, ਮੈਂ ਉੱਥੇ ਖੜ੍ਹੀ ਹੁੰਨੀ ਹਾਂ, ਮੈਂ ਅੜਦੀ ਹਾਂ, ਭਾਵੇਂ ਉਹਦੇ ਨਾਲ ਮੇਰਾ ਆਪਣਾ ਕੋਈ ਕੰਸਰਨ ਨਹੀਂ ਹੁੰਦਾ। ਇਹ ਮੈਂ ਆਪਣੇ ਗੁਰੂਆਂ ਤੋਂ ਸਿੱਖਿਆ।
ਪਿੱਛੇ ਜਿਹੇ ਆਪਣੇ ਇੱਕ ਜਦੋਂ ਰੈਸਲਰ
ਹਾਂਜੀ, ਹਾਂਜੀ, ਬਿਲਕੁਲ, ਬਿਲਕੁਲ, ਹਾਂਜੀ।
ਤੇ ਉੱਥੇ ਵੀ ਕਾਫੀ ਦੇਖਿਆ ਗਿਆ ਤਾਂ ਨਜਾਇਜ਼ ਵੀ ਇੱਕ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਬਿਲਕੁਲ, ਹਨਾ? ਬਿਲਕੁਲ। ਨਹੀਂ, ਮੇਰੇ ਆਰਟੀਕਲਸ ਵੀ ਛਪੇ ਸੀ ਉਹਨਾਂ ਦਿਨਾਂ 'ਚ ਜੀ। ਅੱਛਾ। ਮੈਂ ਇਹੀ ਕਿਹਾ ਸੀਗਾ ਕਿ ਇਦਾਂ ਦੇ ਜਿਹੜੇ ਦਰਿੰਦੇ ਹੈ ਸਮਾਜ ਦੇ ਵਿੱਚ ਬੈਠੇ ਹੋਏ ਆ, ਵੀ ਕਿੱਦਾਂ ਲੋਕ ਆਪਣੀਆਂ ਧੀਆਂ ਨੂੰ ਬਾਹਰ ਕੱਢਣਗੇ। ਅਸੀਂ ਲੜ ਰਹੇ ਹਾਂ, ਅਸੀਂ ਇੱਕ ਸੁਨੇਹਾ ਦੇ ਰਹੇ ਹਾਂ ਸਮਾਜ ਨੂੰ ਕਿ ਔਰਤਾਂ ਨੂੰ ਅੱਗੇ ਆਉਣ ਦੇ ਮੌਕੇ ਦਿਓ, ਪਰ ਜੇ ਇਸ ਤਰ੍ਹਾਂ ਦੇ ਕੁਰਸੀਆਂ ਤੇ ਹੈਵਾਨ ਬੈਠੇ ਹੋਣਗੇ, ਬ੍ਰਿਜ ਭੂਸ਼ਣ, ਬ੍ਰਿਜ ਭੂਸ਼ਣ ਸੀ ਉਹਦਾ ਨਾਮ, ਬ੍ਰਿਜ ਭੂਸ਼ਣ ਵਰਗੇ ਦਰਿੰਦੇ ਬੈਠੇ ਹੋਣਗੇ, ਤੇ ਕਿੱਦਾਂ ਲੋਕ ਧੀਆਂ ਨੂੰ ਬਾਹਰ ਭੇਜਣਗੇ, ਹਨਾ? ਅਸੀਂ ਪੂਰੀ ਤਰ੍ਹਾਂ ਮੈਂ ਸਪੋਰਟ ਦੇ ਵਿੱਚ ਖੜ੍ਹੀ ਸੀ ਉਹਨਾਂ ਧੀਆਂ ਦੇ, ਔਰ ਕਿਸਾਨ ਅੰਦੋਲਨ ਵੇਲੇ ਵੀ ਡਟ ਕੇ, ਦੋਨੋਂ ਵਾਰੀ ਜਿਸ ਦਿਨ ਕਿਸਾਨ ਅੰਦੋਲਨ ਸ਼ੁਰੂ ਹੋਇਆ, ਚੌਥੇ ਦਿਨ ਮੈਂ ਉੱਥੇ ਸਪੀਚ ਦੇ ਕੇ ਆਈ ਹਾਂ।
ਅੱਛਾ, ਯਾਨੀ ਕਿ ਉੱਥੇ ਵੀ ਸੇਵਾ?
ਪੂਰੀ ਸੇਵਾ ਜੀ, ਪੂਰੀ। ਜਿੱਥੇ ਕਿਤੇ ਵੀ ਕੁਝ ਗਲਤ ਹੋ ਰਿਹਾ, ਉੱਥੇ ਅਸੀਂ ਡਟ ਕੇ ਖੜ੍ਹੇ ਹੋਈਦਾ। ਔਰ ਮੈਨੂੰ ਲੱਗਦਾ ਹੈ ਕਿ ਇੱਕ ਚੰਗੇ ਇਨਸਾਨ ਜੇ ਅਸੀਂ ਬਣਨਾ ਆ, ਤੇ ਸਾਨੂੰ ਸਾਰਿਆਂ ਦੇ ਲਈ, ਸਾਰਿਆਂ ਦੇ ਹੱਕ 'ਚ ਜਿੱਥੇ ਕਿਤੇ ਵੀ ਗਲਤ ਹੋ ਰਿਹਾ, ਉੱਥੇ ਜ਼ਰੂਰ ਡਟ ਕੇ ਖਲੋਣਾ ਚਾਹੀਦਾ।
ਨਵਜੋਤ ਜੀ, ਐਕਚੁਅਲੀ ਆਪਾਂ ਦੇਖੀਦਾ ਸਮਾਜ ਦੇ ਵਿੱਚ ਨਾ, ਜਦੋਂ ਕੋਈ ਇਨਸਾਨ ਚੰਗਾ ਕੰਮ ਕਰਨ ਲੱਗਦਾ ਨਾ, ਤਾਂ ਮੁਸ਼ਕਲਾਂ ਦਾ ਵੀ ਬਹੁਤ ਸਾਰਾ ਸਾਹਮਣਾ ਕਰਨਾ ਪੈਂਦਾ। ਤੇ ਜਦੋਂ ਤੁਸੀਂ ਸੇਵਾ ਦੀ ਭਾਵਨਾ ਤੁਹਾਡੇ ਵਿੱਚ ਆਈ, ਸੋਚਿਆ ਵੀ ਮੈਂ ਸੇਵਾ ਕਰਨੀ ਆ, ਕਿਹੜੀਆਂ-ਕਿਹੜੀਆਂ ਮੁਸ਼ਕਲਾਂ, ਕਿਉਂਕਿ ਮੁਸ਼ਕਲਾਂ ਤੇ ਆਉਂਦੀਆਂ ਹੀ ਹੁੰਦੀਆਂ, ਜਦੋਂ ਕੋਈ ਵੀ ਇਨਸਾਨ ਚੰਗੇ ਰਸਤੇ 'ਤੇ ਚੱਲਣ ਲੱਗਦਾ ਨਾ, ਬੜੇ ਲੱਤਾਂ ਖਿੱਚਣ ਵਾਲੇ ਬੜੇ ਹੁੰਦੇ ਆ। ਤਾਂ ਤੁਸੀਂ ਕੋਈ ਆਪਣੀ ਇਹੋ ਜਿਹੀ ਕੋਈ ਲਾਈਫ ਦੇ ਵਿੱਚ ਕੋਈ?
ਅਸ਼ੋਕ ਜੀ, ਮੈਨੂੰ ਬਹੁਤੀਆਂ ਮੁਸ਼ਕਲਾਂ ਨਹੀਂ ਜ਼ਿੰਦਗੀ 'ਚ ਕਦੀ ਵੀ ਆਈਆਂ। ਪਤਾ ਨਹੀਂ, ਮੈਨੂੰ ਲੱਗਦਾ ਹੁੰਦਾ ਕਿ ਨੀਤ ਨੂੰ ਮੁਰਾਦਾਂ ਹੁੰਦੀਆਂ, ਹਨਾ। ਮੈਂ ਤੁਹਾਨੂੰ ਛੋਟੀ ਜਿਹੀ ਘਟਨਾ ਹੀ ਦੱਸਦੀ ਹਾਂ। ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਮੈਂ ਆਪਣੇ ਕਾਲਜ ਦੇ ਗੇਟ ਤੋਂ, ਮੇਰੀ ਮੈਨੇਜਮੈਂਟ ਵੀ ਬਹੁਤ ਹੀ ਦਿਆਨਤਦਾਰ ਹੈ। ਮੇਰੇ ਪ੍ਰੈਜ਼ੀਡੈਂਟ ਮੈਮ ਬਹੁਤ ਹੀ ਰਿਸਪੈਕਟਡ ਸਰਦਾਰਨੀ ਬਲਵੀਰ ਕੌਰ ਜੀ ਨੇ ਵੀ ਕਦੀ ਵੀ ਕਿਸੇ ਤਰ੍ਹਾਂ ਦੀ ਮਦਦ ਦੇਣ ਤੋਂ ਮਨਾ ਨਹੀਂ ਕੀਤਾ। ਜਦੋਂ ਮਰਜ਼ੀ ਮੈਂ ਮੰਗਾਂ ਕਿ ਕਿਸੇ ਬੱਚੇ ਨੂੰ ਫੀਸ ਚਾਹੀਦੀ ਹੈ, ਉਸੇ ਵੇਲੇ ਉਹ ਕਰ ਦਿੰਦੇ ਨੇ। ਔਰ ਮੈਂ ਗੇਟ ਤੋਂ ਪੜ੍ਹਨ ਦੀ ਇੱਛਾ ਲੈ ਕੇ ਆਈ ਕੋਈ ਵੀ ਬੱਚੀ ਫੰਡਸ ਦੀ ਕਮੀ ਕਰਕੇ ਵਾਪਸ ਨਹੀਂ ਜਾਣ ਦਿੰਦੀ। ਔਰ ਇੱਕ ਵਾਰੀ ਇਦਾਂ ਹੀ ਹੋਇਆ ਕਿ ਕੋਈ ਬੱਚਾ ਆਇਆ ਮੇਰੇ ਕੋਲੇ, ਫੀਸ ਨਹੀਂ ਸੀ ਦੇ ਸਕਦਾ, 3 ਕੁ ਵਜੇ ਸ਼ਾਮ ਦਾ ਟਾਈਮ ਹੈ ਔਰ ਮੈਂ ਬਹੁਤ ਪਰੇਸ਼ਾਨ। ਹੁਣ ਮੈਂ ਵੀ ਨੌਕਰੀ ਵਾਲਾ ਬੰਦਾ, ਤੁਹਾਡੇ ਸਾਹਮਣੇ ਹੀ ਹੈ ਕਿ ਕਿੰਨੀਆਂ ਕੁ ਤਨਖਾਹਾਂ ਹੁੰਦੀਆਂ, ਗੁਜ਼ਾਰੇ ਕਰਨੇ, ਇੱਕ ਲਿਮਟ ਹੁੰਦੀ ਹੈ।
ਲਿਮਟ,
ਔਰ ਮੇਰੀ ਉਹ ਲਿਮਟ ਵੀ ਖਤਮ ਹੋ ਚੁੱਕੀ ਸੀ। ਔਰ ਮੇਰਾ ਸਟਾਫ ਵੀ ਮੇਰਾ ਬਹੁਤ ਮਦਦ ਕਰਦਾ ਹੈ, ਜਦੋਂ ਕਦੀ ਮੈਂ ਕਹਾਂ ਉਸੇ ਵੇਲੇ ਪਰਸ ਖੋਲ੍ਹ ਦਿੰਦੇ ਕਿ ਮੈਡਮ, ਜਿੰਨੇ ਮਰਜ਼ੀ ਕੱਢ ਲਓ, ਜੇ ਕਿਸੇ ਬੱਚੇ ਦੀ ਫੀਸ ਦੇਣੀ ਹੈ। ਮੈਂ ਅਸ਼ੋਕ ਜੀ ਬੜੀ ਪਰੇਸ਼ਾਨ ਸ਼ਾਮ ਨੂੰ ਕਿ ਹੁਣ ਤਾਂ ਮੈਂ ਸਾਰਿਆਂ ਤੋਂ ਮੰਗ ਵੀ ਚੁੱਕੀ ਹਾਂ, ਹੁਣ ਮੈਂ ਕਿੱਥੋਂ ਇੰਤਜ਼ਾਮ ਕਰਾਂ ਇਸ ਬੱਚੇ ਦਾ, ਇਹਦੀ ਫੀਸ ਕਿੱਥੋਂ ਦਿਆਂ? ਤੁਸੀਂ ਹੈਰਾਨ ਹੋਣਾ ਆ ਕਿ ਮੇਰਾ ਇੱਕ ਗੇਟ ਕੀਪਰ ਆਇਆ ਮੇਰੇ ਕੋਲੇ ਤੇ ਮੈਨੂੰ ਕਹਿਣ ਲੱਗਾ, ਮੈਡਮ, ਮੈਂ ਕਿਹਾ ਇਹ ਬੱਚਾ, ਕਹਿੰਦਾ ਬੜੇ ਪਰੇਸ਼ਾਨ ਨਜ਼ਰ ਆ ਰਹੇ ਮੈਮ। ਮੈਂ ਕਿਹਾ ਬੱਚੇ ਦੀ ਫੀਸ ਦਾ ਇੰਤਜ਼ਾਮ ਨਹੀਂ ਹੋ ਰਿਹਾ। ਉਹ ਮੈਨੂੰ ਕਹਿਣ ਲੱਗਾ, ਮੈਮ ਤੁਸੀਂ ਇਦਾਂ ਕਰੋ, ਤੁਸੀਂ ਬੱਚੇ ਨੂੰ ਸਵੇਰੇ ਬੁਲਾ ਲਓ, ਮੈਂ ਕਿਤੋਂ ਵੀ ਤੁਹਾਨੂੰ ਫੀਸ ਅਰੇਂਜ ਕਰ ਦਿਆਂਗਾ। ਔਰ ਮੈਂ ਬੱਚੇ ਨੂੰ ਕਿਹਾ ਸਵੇਰੇ ਆ ਜੀਂ, ਪਰ ਮੇਰੇ ਮਨ 'ਚ ਇਹ ਗੱਲ ਬਾਰ-ਬਾਰ ਆਵੇ ਕਿ ਇਹ ਵਿਚਾਰਾ ਗੇਟ ਕੀਪਰ 10,000 ਤਨਖਾਹ ਲੈਣ ਵਾਲਾ ਜਾਂ 15,000 ਤਨਖਾਹ ਲੈਣ ਵਾਲਾ, ਇਹ ਕਿੱਥੋਂ ਦੇਗਾ ਫੀਸ? ਮੈਂ ਨਹੀਂ ਦੇ ਰਹੀ ਜਿਹੜੀ 2 ਲੱਖ ਰੁਪਈਆ ਲੈ ਰਹੀ ਹਾਂ। ਔਰ ਸਵੇਰੇ ਜੀ ਉਹ ਇੱਕ ਡੋਨਰ ਲੈ ਕੇ ਖੜਾ ਸੀ ਮੇਰੇ ਕੋਲ।
ਅੱਛਾ ਜੀ, ਔਰ ਤੁਹਾਡੇ ਗੇਟ ਕੀਪਰ?
ਹਾਂ, ਗੇਟ ਕੀਪਰ। ਔਰ ਉਹ ਕਹਿੰਦਾ ਜੀ, ਇਹ ਲੜਕਾ ਆਇਆ ਤੇ ਉਹ ਕਹਿਣ ਲੱਗਾ ਕਿ ਮੈਡਮ ਦੱਸੋ ਕਿਹੜਾ ਬੱਚਾ, ਕਿਹਦੀ ਫੀਸ ਦੇਣੀ ਹੈ। ਔਰ ਮੈਂ ਬੜੀ ਹੈਰਾਨ ਹੋਈ ਔਰ ਨੌਜਵਾਨ ਨੂੰ ਮੈਂ ਰੀਅਲੀ ਮੇਰਾ ਦਿਲ ਕੀਤਾ, ਮੈਂ ਸਲੂਟ ਕੀਤਾ ਉਹਨੂੰ। ਉਹ ਕਹਿਣ ਲੱਗਾ, ਮੈਡਮ ਅਸੀਂ ਤਾਂ ਲੱਭਦੇ ਫਿਰਦੇ ਹਾਂ ਉਹ ਜਗ੍ਹਾ ਜਿੱਥੇ ਕਿਤੇ ਇਮਾਨਦਾਰੀ ਦੇ ਨਾਲ ਜਿਹੜੀ ਹੈ ਸੇਵਾ ਕੀਤੀ ਜਾ ਸਕੇ। ਸੋ ਮੁਸ਼ਕਲਾਂ ਥੋੜ੍ਹੀ ਦੇਰ ਲਈ ਆਉਂਦੀਆਂ, ਇਹ ਨਹੀਂ ਹੈ ਕਿ ਮੁਸ਼ਕਲਾਂ ਨਹੀਂ ਆਉਂਦੀਆਂ, 2-4 ਘੰਟੇ। ਪਰ ਮੈਂ ਦੇਖਿਆ ਕਿ ਜੇ ਤੁਹਾਡੀ ਨੀਅਤ ਸਾਫ਼ ਹੈ, ਜੇ ਤੁਹਾਡੀ ਆਤਮਾ ਨੀਤਾਂ ਨੂੰ ਮੁਰਾਦਾਂ, ਬਸ ਤੁਸੀਂ ਕਹਿ ਲਓ।
ਨੀਤਾਂ ਨੂੰ ਮੁਰਾਦਾਂ।
ਬਿਲਕੁਲ ਆਖਰੀ ਗੱਲ ਇਹੀ ਹੈ ਜੀ, ਮੁੱਕਦੀ ਗੱਲ ਇਹੀ ਹੈ ਕਿ ਇਮਾਨਦਾਰੀ ਨਾਲ ਕੰਮ ਕਰੋ, ਤੁਹਾਡੇ ਰਾਹ ਆਪਣੇ ਆਪ ਸਾਫ਼ ਹੁੰਦੇ ਜਾਂਦੇ ਆ।
ਯਾਨੀ ਕਿ ਤੁਹਾਡੀ ਜਿਹੜੀ ਸੇਵਾ ਦੀ ਭਾਵਨਾ ਨੂੰ ਵੇਖ ਕੇ ਤੁਸੀਂ ਤਾਂ ਸੇਵਾ ਤੇ ਲੱਗੇ ਲੱਗੇ ਹੋ, ਪੂਰਾ ਕਾਲਜ ਵੀ ਤੁਸੀਂ ਸੇਵਾ ਤੇ ਲਾ ਦਿੱਤਾ, ਹਨਾ?
ਤੁਸੀਂ ਅਸ਼ੋਕ ਜੀ, ਤੁਸੀਂ ਹੈਰਾਨ ਹੋਵੋਗੇ, ਕਈ ਵਾਰੀ ਬੱਚੇ ਆ ਜਾਂਦੇ ਨੇ ਮੇਰੇ ਕੋਲ ਕਿ ਮੈਡਮ, ਅਸੀਂ ਵੀ ਆਪਣੀ ਪਾਕਟ ਮਨੀ ਚੋਂ ਕੁਝ ਕਰਨਾ ਹੈ।
ਕਿਆ ਬਾਤ ਹੈ।
ਤੇ ਮੈਂ ਉਹਨਾਂ ਨੂੰ ਕਹਿੰਦੀ ਹਾਂ, ਬੇਟਾ, ਹਜੇ ਤੁਸੀਂ ਬਹੁਤ ਛੋਟੇ ਆ, ਕੋਈ ਗੱਲ ਨਹੀਂ, ਹਜੇ ਸਾਡੇ ਕੋਲ ਬਹੁਤ ਹੋਰ ਹੀਲੇ ਵਸੀਲੇ ਹੈਗੇ, ਕੋਈ ਨਹੀਂ, ਰੱਖੋ ਪੈਸੇ, ਜੇ ਲੋੜ ਪਈ ਤੁਹਾਡੀ ਵੀ ਮਦਦ ਲਵਾਂਗੇ।
ਡਿਪੈਂਡ ਕਰਦਾ ਆਪਣੇ ਐਨਵਾਇਰਮੈਂਟ ਦੇ ਉੱਪਰ, ਹੈ ਨਾ? ਵੀ ਆਪਾਂ ਜਿਵੇਂ ਗੱਲ ਕਰਦੇ ਹਾਂ, ਜਿਹੋ ਜਿਹੀ ਸੰਗਤ, ਹੈ ਨਾ, ਉਹੋ ਜਿਹੀ ਰੰਗਤ। ਯਾਨੀ ਕਿ ਤੁਹਾਡਾ ਇੱਕ ਸੋਚ ਆ, ਤੁਹਾਡੀ ਸੋਚ ਵਧੀਆ ਔਰ ਤੁਹਾਨੂੰ ਵੇਖ ਕੇ ਸਾਰੀ ਜਿਹੜੀ ਸਟੂਡੈਂਟ ਵੀ ਤੁਹਾਡੇ ਵਰਗੇ ਕਹਿੰਦੇ ਕਿ ਇਨਸਾਨੀਅਤ ਇਸ ਟਾਈਮ ਨਾ ਖਤਮ ਹੁੰਦੀ ਜਾ ਰਹੀ ਦੁਨੀਆ 'ਚ ਇਨਸਾਨੀਅਤ, ਪਰ ਬੜੀ ਖੁਸ਼ੀ ਦੀ ਗੱਲ ਹੈ ਕਿ ਤੁਹਾਡੇ ਵਰਗੇ ਇਨਸਾਨ ਜਿਹੜੇ ਬੱਚਿਆਂ ਨੂੰ ਸਿੱਖਿਆ ਦੇ ਰਹੇ ਹੋ ਔਰ ਤੁਹਾਨੂੰ ਵੇਖ ਕੇ ਬੱਚਿਆਂ ਦੀ ਸੋਚ ਵੀ ਆ ਕਿ ਆਉਣ ਵਾਲੇ ਟਾਈਮ ਤੇ ਵੀ।
ਅਸ਼ੋਕ ਜੀ, ਮੇਰੀ ਨਿੱਜੀ ਰਾਏ ਇਹ ਹੈ ਕਿ ਅੱਜ ਵੀ ਸੁਸਾਇਟੀ ਦੇ ਵਿੱਚ ਚੰਗੇ ਲੋਕ ਜ਼ਿਆਦਾ ਆ। ਲੋਕ ਕਹਿੰਦੇ ਨਾ ਮਾੜੇ ਲੋਕ, ਮੈਨੂੰ ਲੱਗਦਾ ਚੰਗੇ ਲੋਕ ਜ਼ਿਆਦਾ ਆ, ਮਾੜੇ ਲੋਕ ਘੱਟ ਆ।
ਤੁਹਾਨੂੰ ਇਸ ਕਰਕੇ ਲੱਗ ਰਿਹਾ ਤੁਸੀਂ ਆਪ ਚੰਗੇ ਹੋ ਸ਼ਾਇਦ।
ਪਤਾ ਨਹੀਂ, ਮੈਨੂੰ ਨਹੀਂ ਪਤਾ ਮੈਂ ਚੰਗੀ ਆ ਕਿ ਨਹੀਂ ਚੰਗੀ, ਪਰ ਮੈਨੂੰ ਅੱਜ ਤੱਕ ਬਹੁਤ ਚੰਗੇ ਲੋਕ ਹੀ ਮਿਲੇ ਆ। ਮੈਨੂੰ ਮੇਰੀ ਜ਼ਿੰਦਗੀ 'ਚ ਕੋਈ ਵੀ ਇਦਾਂ ਦਾ ਮੇਰਾ ਬਿਟਰ ਐਕਸਪੀਰੀਅੰਸ ਨਹੀਂ ਹੈਗਾ ਕਿ ਉਹ ਬੰਦਾ, ਮੈਂ ਬੜੀ ਵਾਰੀ ਇਹ ਗੱਲ ਕਹਿੰਦੀ ਆ ਕਿ ਮੇਰੀ ਜ਼ਿੰਦਗੀ 'ਚ ਇੱਕ ਵੀ ਬੰਦਾ ਇਦਾਂ ਦਾ ਨਹੀਂ ਜਿਹਨੂੰ ਮੈਂ ਨਫ਼ਰਤ ਕਰਦੀ ਆ। ਮੈਨੂੰ ਸਾਰੇ ਲੋਕ ਹੀ ਬੜੇ ਚੰਗੇ ਲੱਗਦੇ ਆ।
ਉਹ ਇਸ ਕਰਕੇ ਕਿ ਜਿਹੜਾ ਵੀ ਤੁਹਾਨੂੰ ਕੋਈ ਚੰਗਾ ਇਨਸਾਨ ਮਿਲਦਾ ਨਾ ਲਾਈਫ 'ਚ, ਮੈਨੂੰ ਲੱਗਦਾ ਕਿ ਤੁਸੀਂ ਉਹਨੂੰ ਛੱਡਦੇ ਨਹੀਂ।
ਉਹ ਹਾਂ, ਉਹ ਚੰਗਾ, ਮੈਂ ਮਦਦ ਲੈਂਦੀ ਆ। ਮੈਂ ਕਈ ਵਾਰੀ ਮੈਨੂੰ ਇਹ ਵੀ ਲੱਗਦਾ ਹੁੰਦਾ ਕਿ ਲੋਕ ਕਹਿਣਗੇ ਕਿ ਕਿਵੇਂ ਮੰਗਤਿਆਂ ਵਾਂਗੂ, ਪਰ ਫਿਰ ਮੈਨੂੰ ਇਹ ਹੁੰਦਾ ਕਿ ਮੈਂ ਆਪਣੇ ਲਈ ਨਹੀਂ ਮੰਗ ਰਹੀ। ਔਰ ਮੈਨੂੰ ਅਸ਼ੋਕ ਜੀ ਮੰਗਣਾ ਵੀ ਨਹੀਂ ਪੈਂਦਾ। ਮੈਂ ਸੱਚੀ ਗੱਲ ਦੱਸਾਂ, ਮੈਨੂੰ ਕਦੀ ਵੀ ਝੋਲੀ ਅੱਡ ਕੇ ਮੰਗਣਾ ਨਹੀਂ ਪਿਆ। ਲੋਕ ਆਪ ਮਦਦ ਕਰਨ ਲਈ ਤਿਆਰ ਹੈ। ਉਹ ਤਾਂ ਥਾਂ ਲੱਭਦੇ ਨੇ ਵੀ ਕਿੱਥੇ ਕੋਈ ਜਗ੍ਹਾ ਹੋਵੇ ਜਿੱਥੇ ਅਸੀਂ ਬੱਚਿਆਂ ਦੀ ਮਦਦ ਕਰ ਸਕੀਏ। ਔਰ ਮੈਨੂੰ ਇਹ ਹੁਣ ਸੁੱਖੀ ਬਾਠ ਹੋਰੀ ਵਿਆਹ ਕਰਦੇ ਨੇ ਕੁੜੀਆਂ ਦੇ, ਮੈਂ ਉਹਨਾਂ ਨੂੰ ਕਿਹਾ, ਸਰ, ਵਿਆਹ ਤਾਂ ਹੋ ਹੀ ਜਾਣੇ ਆ, ਆਪਾਂ ਪਹਿਲਾਂ ਇਹਨਾਂ ਦੇ ਹੱਥ ਕਲਮ ਫੜਾ ਕੇ ਇਹਨਾਂ ਨੂੰ ਆਪਣੀ ਕਿਸਮਤ ਲਿਖਣ ਦੇ ਕਾਬਲ ਬਣਾਈਏ।
ਹਾਂਜੀ, ਹਾਂਜੀ।
ਔਰ ਹੁਣ ਉਹ ਪੜ੍ਹਾਈ ਲਿਖਾਈ 'ਚ ਫੀਸਾਂ ਦੇ ਰਹੇ ਆ ਬੱਚਿਆਂ ਦੀਆਂ। ਔਰ ਵੈਸੇ ਵੀ ਅਸ਼ੋਕ ਜੀ, ਜਦੋਂ ਤੁਸੀਂ ਇਦਾਂ ਦੀ ਸੇਵਾ ਕਰਦੇ ਨਾ, ਤੁਹਾਨੂੰ ਬੜੀ ਸੰਤੁਸ਼ਟੀ ਮਿਲਦੀ ਹੈ।
ਸ਼ਾਂਤੀ ਮਿਲਦੀ ਮਨ ਨੂੰ, ਬਹੁਤ ਸ਼ਾਂਤੀ ਮਿਲਦੀ ਹੈ।
ਮੈਂ ਜਿਸ ਦਿਨ ਕਿਸੇ ਇੱਕ ਬੱਚੇ ਦੀ ਫੀਸ ਕਿਤੋਂ ਅਰੇਂਜ ਕਰ ਲਾਂ, ਉਸ ਦਿਨ ਰਾਤ ਨੂੰ ਮੈਨੂੰ ਆਪਣਾ ਹੀ ਮਜ਼ਾ ਹੁੰਦਾ ਹੈ ਸੌਣ ਦਾ ਵੀ ਔਰ ਸੋਚਣ ਦਾ ਵੀ, ਕਿ ਮਸਤੀ ਦਾ ਆਲਮ ਹੁੰਦਾ ਉਸ ਦਿਨ।
ਕਿਆ ਬਾਤ ਮਸਤੀ ਦਾ ਨਸ਼ਾ ਹੁੰਦਾ ਇੱਕ।
ਨਸ਼ਾ ਹੁੰਦਾ ਕਿ ਅੱਜ ਕੁਝ ਕਰਕੇ ਆਏ ਹਾਂ।
ਕੁਝ ਕਰਕੇ ਆਏ।
ਕੁਝ ਕਰਕੇ ਆਏ ਹਾਂ।
ਹਾਂ, ਪੈਸਾ ਤਾਂ ਸਾਰੀ ਦੁਨੀਆ ਕਮਾਉਂਦੀ ਆ।
ਬਿਲਕੁਲ ਜੀ, ਪਰ ਆਪਣੇ ਲਈ ਜੀਣਾ ਕੋਈ ਜ਼ਿੰਦਗੀ ਨਹੀਂ ਹੈ। ਜ਼ਿੰਦਗੀ ਉਹੀ ਹੈ ਖੂਬਸੂਰਤ ਜਿਹੜੀ ਦੂਸਰਿਆਂ ਦੇ ਕੰਮ ਆਏ।
ਹੁਣ ਤੱਕ ਕਿੰਨੇ ਕੁ ਬੱਚਿਆਂ ਨੂੰ ਤੁਸੀਂ ਜਿਹੜੇ ਸਟੂਡੈਂਟ ਜਿਨ੍ਹਾਂ ਕੋਲ ਪੈਸੇ ਨਹੀਂ ਸੀਗੇ, ਐਡਮਿਸ਼ਨ ਨਹੀਂ ਸੀ ਲੈ ਸਕਦੇ, ਕਿੰਨੇ ਕੁ ਬੱਚਿਆਂ ਦੀ ਤੁਸੀਂ ਹੈਲਪ ਕਰ
ਹਜ਼ਾਰਾਂ ਬੱਚੇ ਅਸ਼ੋਕ ਜੀ। ਬਸ ਤੁਸੀਂ ਸੋਚ ਲਓ, ਤੁਸੀਂ ਅਜ਼ਮਾ ਕੇ ਦੇਖ ਲਓ ਕਿ ਕੋਈ ਬੱਚਾ ਆ ਜਾਵੇ ਗੇਟ ਤੇ, ਆ ਕੇ ਕਹੇ ਮੈਂ ਪੜ੍ਹਨਾ ਚਾਹੁੰਦਾ ਆ, ਮੈਂ ਜਿੱਥੋਂ ਮਰਜ਼ੀ ਪੈਦਾ ਕਰਾਂ, ਮੈਂ ਪੈਦਾ ਕਰ ਹੀ ਲੈਂਦੀ ਹਾਂ।
ਯਾਨੀ ਕਿ ਹਜ਼ਾਰਾਂ ਬੱਚੇ ਤੁਹਾਡੇ ਨਾਲ ਦਿਲੋਂ ਜੁੜ ਚੁੱਕੇ ਆ।
ਇਸ 8 ਸਾਲ ਦੇ ਵਿੱਚ ਮੈਨੂੰ ਲੱਗਦਾ ਹਜ਼ਾਰਾਂ ਬੱਚਿਆਂ ਨੂੰ ਮੈਂ
ਤੇ ਹਜ਼ਾਰਾਂ ਬੱਚੇ, ਉਹਨਾਂ ਦੇ ਅੱਗੋਂ ਪਰਿਵਾਰ ਲਗਾ ਲਓ।
ਬਿਲਕੁਲ, ਬਿਲਕੁਲ। ਔਰ ਮੇਰੀ ਇੱਕ, ਮੈਂ ਦੱਸਾਂ ਕਿ ਮੇਰੀ ਕਮਜ਼ੋਰੀ ਹੈ ਜੋ ਸਮਝ ਲਓ ਕਿ ਮੈਂ ਪੂਰੀ ਫੀਸ ਨਹੀਂ ਕਿਸੇ ਬੱਚੇ ਨੂੰ ਦਿੰਦੀ। ਮੈਨੂੰ ਲੱਗਦਾ ਹੈ ਕਿ ਜੇ ਇਹਨਾਂ ਦੀ ਪੂਰੀ ਫੀਸ ਦੇਤੀ ਤੇ ਇਹਨਾਂ ਨੇ ਆਪ ਕੁਝ ਨਹੀਂ ਕਰਨਾ। ਮੈਂ ਜਦੋਂ ਇਸ ਕਾਲਜ 'ਚ ਐਜ਼ ਅ ਪ੍ਰਿੰਸੀਪਲ ਜੁਆਇਨ ਕੀਤਾ ਤੇ ਮੈਂ ਹੌਬੀ ਕਲਾਸਿਸ ਸ਼ੁਰੂ ਕਰਾਈਆਂ ਸੀਗੀਆਂ। ਹੁਣ ਇੱਥੇ ਸਾਡੇ ਕੋਲ ਫੈਸ਼ਨ ਡਿਜ਼ਾਈਨਿੰਗ ਡਿਪਾਰਟਮੈਂਟ ਹੈ, ਕਾਸਮੈਟੋਲੋਜੀ ਡਿਪਾਰਟਮੈਂਟ ਹੈ। ਇਹ ਬੱਚੇ, ਜੇ ਮੈਂ ਕਿਸੇ ਦੀ 5000 ਰੁਪਇਆ ਫੀਸ ਦਿੱਤੀ, ਵੈਸੇ ਵੀ ਸਾਡੇ ਕਾਲਜ ਦੀ ਫੀਸ ਸਭ ਤੋਂ ਘੱਟ ਹੈ, ਪੂਰੇ ਪੰਜਾਬ ਤੋਂ ਘੱਟ ਹੈ। ਅੱਛਾ। ਔਰ 5000 ਜੇ ਮੈਂ ਇਹਨਾਂ ਦੀ ਮਦਦ ਕੀਤੀ ਤੇ ਬਾਕੀ ਮੈਂ ਇਹਨਾਂ ਨੂੰ ਕਹਿੰਦੀ ਹਾਂ ਆਪ ਕੰਮ ਕਰੋ। ਤੁਸੀਂ ਹੈਰਾਨ ਹੋਵੋਗੇ, ਇੱਥੋਂ ਦਾ ਫੈਸ਼ਨ ਡਿਜ਼ਾਈਨਿੰਗ ਡਿਪਾਰਟਮੈਂਟ ਮੇਰੇ ਕੱਪੜੇ ਸੀਂਦੇ ਆ ਬੱਚੇ। ਮੈਂ ਕਹਿੰਦੀ ਹਾਂ ਮੈਂ ਬਾਹਰ ਟੇਲਰ ਨੂੰ ਕਿਉਂ ਪੈਸੇ ਦਿਆਂ, ਮੈਂ ਆਪਣੀਆਂ ਧੀਆਂ ਨੂੰ ਕਿਉਂ ਨਾ ਦਿਆਂ? ਇਹ ਕਿਉਂ ਨਾ ਕਮਾਉਣ ਅੰਦਰ ਆਪਣੇ? ਔਰ ਮੈਂ ਟੀਚਰਸ ਨੂੰ ਵੀ ਇਹੀ ਕਹਿੰਦੀ ਹਾਂ ਕਿ ਇਹਨਾਂ ਕੋਲੋਂ ਕੰਮ ਕਰਵਾਓ, ਜੋ ਵੀ ਕੰਮ ਹੈ ਇਹਨਾਂ ਨੂੰ ਦਿਓ, ਇਹਨਾਂ ਨੂੰ ਕਮਾਉਣਾ ਵੀ ਨਾਲ ਨਾਲ ਆ ਜਾਵੇ, ਹੈ ਨਾ? ਸੋ ਇੱਦਾਂ ਬੱਚਿਆਂ ਨੂੰ ਆਹਰੇ ਲਾਈਦਾ ਹੈ ਕਿ ਤੁਸੀਂ ਆਪ ਕਮਾਉਣ ਵਾਲੇ ਬਣੋ। ਔਰ ਨਾਲ ਇਹਨਾਂ ਨਾਲ ਇੱਕ ਪ੍ਰੋਮਿਸ ਮੈਂ ਇਹਨਾਂ ਕੋਲੋਂ ਲੈਂਦੀ ਹਾਂ ਕਿ ਜਦੋਂ ਤੁਸੀਂ ਕਮਾਉਣ ਲੱਗਣਾ ਆ, ਮੈਂ ਹੋਣਾ ਜਾਂ ਨਹੀਂ ਹੋਣਾ, ਤੁਸੀਂ ਇਸ ਸੰਸਥਾ 'ਚ ਦੁਬਾਰਾ ਆਉਣਾ ਆ, ਤੁਹਾਡੇ ਸਿਰ ਤੇ ਰਿਣ ਹੈ ਇਸ ਸੰਸਥਾ ਦਾ।
ਆਪਣੇ ਵਰਗੀਆਂ ਭੈਣਾਂ ਹੋਰ ਲੱਭਿਓ ਲੋੜਵੰਦ ਤੇ ਉਦੋਂ ਉਹਨਾਂ ਦੀ ਮਦਦ ਕਰ ਦਿਓ, ਤੇ ਮੈਂ ਬੜੀ ਖੁਸ਼ ਹਾਂ।
ਨਵਜੋਤ ਜੀ ਨੂੰ ਗੱਲ ਕਰ ਰਿਹਾ ਤੁਹਾਡੇ ਨਾਲ ਇੱਕ ਹੋਰ ਬੜੀ ਖਾਸ, ਜਿਵੇਂ ਮੈਂ ਦੱਸਿਆ ਕਿ ਹਜ਼ਾਰਾਂ ਬੱਚੇ ਤੁਹਾਡੇ ਨਾਲ ਜੁੜ ਚੁੱਕੇ ਆ, ਆਉਣ ਵਾਲੇ ਟਾਈਮ ਦੇ ਰਿਟਾਇਰਮੈਂਟ ਵੀ ਹੋਣੀ ਆ ਤੁਸੀਂ, ਉਸ ਤੋਂ ਬਾਅਦ ਹਜ਼ਾਰਾਂ ਬੱਚੇ, ਕਹਿਣ ਦਾ ਮਤਲਬ ਕਿ ਉਹਨਾਂ ਦੇ ਮਾਂ-ਬਾਪ, ਅੱਗੋਂ ਹੋਰ ਰਿਸ਼ਤੇਦਾਰ, ਕਾਫੀ ਲੋਕਾਂ ਦਾ ਤੁਹਾਡੇ ਨਾਲ ਦਿਲੋਂ ਇੱਕ ਕਹਿੰਦੇ ਨਾ ਪਿਆਰ, ਹਨਾ, ਰਿਸਪੈਕਟ। ਕੀ ਰਾਜਨੀਤੀ ਦੇ ਵਿੱਚ ਆਉਣ ਦਾ ਕੋਈ ਹੈ ਕੁਝ ਇਦਾਂ ਦਾ ਕੋਈ?
ਬਿਲਕੁਲ ਵੀ ਨਹੀਂ, ਬਿਲਕੁਲ ਵੀ ਨਹੀਂ ਅਸ਼ੋਕ ਜੀ। ਮੇਰਾ ਇੱਕੋ ਹੀ ਸੁਪਨਾ ਆ ਕਿ ਜੇ ਮੇਰੇ 'ਚ ਹਿੰਮਤ ਰਵੇ, ਤੰਦਰੁਸਤੀ ਰਵੇ, ਤਾਕਤ ਰਵੇ ਤੇ ਮੈਂ ਲੋਕਾਂ ਲਈ ਕੁਝ ਕਰ ਸਕਾਂ।
ਨਹੀਂ, ਰਾਜਨੀਤੀ ਜਾਓ, ਮੇਰੇ ਖਿਆਲ ਤੁਹਾਡੇ ਵਰਗੇ ਲੋਕ ਆਣੇ ਨਹੀਂ ਚਾਹੀਦੇ ਵੈਸੇ?
ਆਉਣੇ ਤਾਂ ਚਾਹੀਦੇ, ਇਮਾਨਦਾਰ ਲੋਕ ਆਉਣੇ ਚਾਹੀਦੇ ਆ, ਪਰ ਜਿਸ ਤਰ੍ਹਾਂ ਦੀ ਖੇਲ ਅੱਜ ਰਾਜਨੀਤੀ
ਜ਼ਿਆਦਾ ਵਧੀਆ ਨਹੀਂ, ਜ਼ਿਆਦਾ ਵਧੀਆ ਸੇਵਾ ਕਰ ਸਕੋਗੇ ਮੇਰੇ ਖਿਆਲ 'ਚ।
ਅਸ਼ੋਕ ਜੀ, ਮੈਨੂੰ ਲੱਗਦਾ ਸੇਵਾ ਕਰਨ ਦੇ ਹੋਰ ਬੜੇ ਤਰੀਕੇ ਆ। ਮੈਂ ਸੋਚਦੀ ਹਾਂ, ਪਤਾ ਨਹੀਂ ਹੋਣਾ ਕਿ ਨਹੀਂ ਹੋਣਾ, ਮੈਂ ਸੋਚਦੀ ਹਾਂ ਮੈਂ ਕਿਸੇ ਅਨਾਥ ਆਸ਼ਰਮ 'ਚ ਜਾਇਆ ਕਰਾਂਗੀ, ਮੈਂ ਕਿਸੇ ਹਸਪਤਾਲ 'ਚ ਜਾ ਕੇ ਸੇਵਾ ਕਰਾਂਗੀ, ਮੈਂ ਕਿਸੇ ਬਜ਼ੁਰਗ ਘਰ 'ਚ ਜਾਵਾਂਗੀ, ਉੱਥੇ ਜਾ ਕੇ ਮੈਂ ਆਪਣਾ ਥੋੜ੍ਹਾ ਸਮਾਂ ਬਿਤਾ ਕੇ ਆਪਣੇ ਮਨ ਦੀ ਸੰਤੁਸ਼ਟੀ ਪਾ ਲਾਂਗੀ। ਪੋਲਿਟਿਕਸ ਦੇ ਵਿੱਚ, ਰਾਜਨੀਤੀ ਦੇ ਵਿੱਚ ਜਿੱਦਾਂ ਦੀ ਅੱਜ ਕੱਲ੍ਹ ਚੱਲ ਰਹੀਆਂ ਨਾ ਖੇਲਾਂ, ਉਹਨਾਂ ਤੋਂ ਮੈਨੂੰ ਪਰਹੇਜ਼ ਹੀ ਚੰਗਾ, ਕਿਉਂਕਿ ਮੇਰੇ ਵਰਗਾ ਓਵਰ ਸੈਂਸਿਟਿਵ ਬੰਦਾ, ਕਿਸੇ ਨੇ ਮਾੜਾ ਜਿਹਾ ਵੀ ਇਲਜ਼ਾਮ ਲਾਤਾ ਤੇ ਮੈਂ ਤੇ ਮਰਨ ਵਾਲੀ ਤੱਕ ਹੀ ਚਲੀ ਜਾਊਂਗੀ।
ਇਮੋਸ਼ਨਲ, ਜਜ਼ਬਾਤੀ ਬੰਦਿਆਂ ਵਾਸਤੇ ਰਾਜਨੀਤੀ ਥੋੜ੍ਹੀ ਜਿਹੀ
ਰਾਜਨੀਤੀ ਔਖਾ ਕੰਮ ਹੈ। ਔਰ ਵੈਸੇ ਵੀ ਮੈਨੂੰ ਮੇਰੇ ਬਾਪ ਨੇ, ਮੇਰੇ ਸਵਰਗਵਾਸੀ ਬਾਪ ਨੇ ਇੱਕੋ ਗੱਲ ਕਹੀ ਸੀ ਜਿਸ ਦਿਨ ਮੈਂ ਪ੍ਰਿੰਸੀਪਲ ਦੀ ਕੁਰਸੀ ਤੇ ਬਹਿਣਾ ਸੀ ਕਿ ਤਨਖਾਹ ਤੋਂ ਬਿਨਾਂ ਉਸ ਕਾਲਜ ਦਾ ਇੱਕ ਕੱਖ ਵੀ ਤੇਰੇ ਘਰ ਨਹੀਂ ਆਉਣਾ ਚਾਹੀਦਾ।
ਕਿਆ ਬਾਤ ਹੈ।
ਔਰ ਮੈਂ ਚਾਹੁੰਦੀ ਹਾਂ ਕਿ ਕਿਸੇ ਤਰ੍ਹਾਂ ਦਾ ਵੀ ਇਲਜ਼ਾਮ ਮੇਰੇ ਤੇ ਨਾ ਲੱਗੇ ਤੇ ਮੈਂ ਇਮਾਨਦਾਰੀ ਦੇ ਨਾਲ ਆਪਣੇ ਮਾਂ-ਬਾਪ ਦੇ ਕਹੇ ਬਚਨਾਂ ਤੇ ਪੂਰੀ ਉਤਰਾਂ।
ਕੋਈ ਸਾਡੇ ਦਰਸ਼ਕ ਪ੍ਰੋਗਰਾਮ ਦੇਖ ਰਿਹਾ, ਕੋਈ ਮੈਸੇਜ ਤੁਹਾਡੇ ਵੱਲੋਂ?
ਮੈਂ ਇਹੀ ਕਹਾਂਗੀ ਅਖੀਰ ਦੇ ਵਿੱਚ, ਜਿਹੜੀ ਗੱਲ ਮੈਂ ਹਮੇਸ਼ਾ ਕਹਿੰਦੀ ਹਾਂ ਕਿ ਦੂਸਰਿਆਂ ਲਈ ਜੀਣਾ ਸਿੱਖੋ, ਦੂਸਰਿਆਂ ਦੇ ਕੰਮ ਆਓ। ਆਪਣੇ ਲਈ ਤਾਂ ਜਾਨਵਰ ਵੀ ਜੀ ਲੈਂਦੇ ਆ। ਇਨਸਾਨ ਉਹੀ ਚੰਗਾ ਆ ਜਿਹੜਾ ਦੂਸਰਿਆਂ ਲਈ ਜਿੰਦਾ। ਜ਼ਿੰਦਗੀ ਉਹੀ ਖੂਬਸੂਰਤ ਹੈ ਜਿਹੜੀ ਦੂਸਰਿਆਂ ਦੇ ਕੰਮ ਆਏ। ਆਪਣੇ ਦੇਸ਼ ਨੂੰ ਪਿਆਰ ਕਰੋ। ਆਪਣੇ ਦੇਸ਼ ਨੂੰ ਪਿਆਰ ਕਰਨ ਦਾ ਮਤਲਬ ਮੇਰਾ ਹੈ ਦੇਸ਼ ਦੇ ਲੋਕਾਂ ਨੂੰ ਪਿਆਰ ਕਰੋ। ਆਪਣੇ ਜਾਤ ਪਾਤ, ਧਰਮ, ਨਸਲ, ਇਹ ਜਿਹੜੇ ਵਿਤਕਰੇ ਹੈ, ਇਹਨਾਂ ਤੋਂ ਉੱਪਰ ਉੱਠੋ, ਇਨਸਾਨੀਅਤ ਦਾ ਪਾਠ ਪੜ੍ਹੋ। ਸਭ ਤੋਂ ਵੱਡਾ ਕਰਮ ਜਿਹੜਾ ਹੈ ਉਹ ਸਾਡਾ ਇਨਸਾਨੀਅਤ ਹੈ। ਮਾਨਵਤਾ ਸਾਡਾ ਕਰਮ ਹੈ, ਇਨਸਾਨੀਅਤ ਸਾਡਾ ਧਰਮ ਹੈ।
ਉਮੀਦ ਹੈ ਕਿ ਸਾਡੇ ਦਰਸ਼ਕ ਜਿਹੜੇ ਪ੍ਰੋਗਰਾਮ ਵੇਖ ਰਹੇ ਕਿ ਅੱਜ ਮੈਮ ਨਵਜੋਤ ਜੀ ਨਾਲ ਅੱਜ ਜਿਹੜੀ ਮੁਲਾਕਾਤ ਕੀਤੀ ਆ, ਕਿ ਇਸ ਮੁਲਾਕਾਤ ਦਾ ਸਾਡਾ, ਮੈਂ ਜਿਵੇਂ ਪਹਿਲਾਂ ਵੀ ਗੱਲ ਕੀਤੀ, ਇੱਕੋ ਮਕਸਦ ਹੁੰਦਾ ਕਿ ਕੁਝ ਸਾਡੇ ਪ੍ਰੋਗਰਾਮ ਦੇ ਵਿੱਚੋਂ ਕੁਝ ਸਿੱਖਿਆ ਜਾਵੇ, ਕੁਝ ਮੈਸੇਜ ਲਿਆ ਜਾਵੇ। ਤੇ ਉਮੀਦ ਹੈ ਕਿ ਸਾਡੇ ਦਰਸ਼ਕ ਜਿਹੜੇ ਆ, ਉਹਨਾਂ ਨੇ ਕੁਝ ਨਾ ਕੁਝ ਇਸ ਪ੍ਰੋਗਰਾਮ ਦੇ ਵਿੱਚ ਜਿਹੜੇ ਆ ਮੈਸੇਜ ਜਿਹੜੇ ਮਿਲੇ ਆ, ਜ਼ਰੂਰ ਲਏ ਹੋਣੇ ਆ। ਤੇ ਉਮੀਦ ਕਰਦੇ ਕਿ ਫਿਰ ਦੁਬਾਰਾ ਤੁਹਾਨੂੰ ਕਿਸੇ ਇੱਕ ਐਸੀ ਪਰਸਨੈਲਿਟੀ ਦੇ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ। ਤੇ ਖਾਸ ਕਰਕੇ ਇੱਕ ਗੱਲ ਯਾਦ ਰੱਖਿਓ ਕਿ ਅਸੀਂ ਆਪਣੇ ਇਸ ਪ੍ਰੋਗਰਾਮ ਜਦੋਂ ਕਿਸੇ ਨੂੰ ਲੈ ਕੇ ਆਈਦਾ ਤੇ ਉਹ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਪ੍ਰੋਗਰਾਮ ਨੂੰ ਸਬਸਕ੍ਰਾਈਬ ਕਰੋ, ਫੋਲੋ ਕਰੋ, ਤਾਂ ਕਿ ਜਿਹੜੀ ਚੰਗੀਆਂ ਗੱਲਾਂ ਸਿਰਫ ਤੁਹਾਡੇ ਤੱਕ ਨਹੀਂ, ਦੁਨੀਆ ਦੇ ਹਰ ਇਨਸਾਨ ਤੱਕ ਜਿਹੜੀ ਇਹਨਾਂ ਦੀ ਆਵਾਜ਼ ਹੈ ਜਿਹੜੀ ਅੱਗੇ ਜਾ ਸਕੇ। ਤੇ ਅਸ਼ੋਕ ਹਿੱਬਨ ਨੂੰ ਦਿਓ ਆਗਿਆ, ਫਿਰ ਮਿਲਾਂਗੇ ਇੱਕ ਨਵੀਂ ਪਰਸਨੈਲਿਟੀ ਦੇ ਨਾਲ।
ਸ਼ੁਕਰੀਆ।